ਉਹਦੀ ਪ੍ਰਕਿਰਿਆ ਹਰ ਵਿਅਕਤੀ ਦੀ ਜਾਰੀ ਹੈ, ਚਾਹੇ ਉਹ ਮੈਂ ਇਨਡਿਸਪਲਿਨ ਕਰ ਰਿਹਾ, ਚਾਹੇ ਕੋਈ ਹੋਰ ਕਰ ਰਿਹਾ ਹੈ। ਨਿਰੰਤਰ ਹਾਈ ਕਮਾਂਡ ਨਜ਼ਰ ਬਣਾਏ ਹੋਏ ਹੈ ਔਰ ਪਤਾ ਨਹੀਂ ਕਦੋਂ ਕਿਸ ਨੂੰ ਲਵ ਲੈਟਰ ਮਿਲ ਜਾਏ।
ਪੰਜਾਬ ਪੁਲਿਸ ਨੂੰ ਬਕਾਇਦਾ ਤੌਰ ਭਗਵੰਤ ਮਾਨ ਉਹਨਾਂ ਨੇ ਪ੍ਰਾਈਵੇਟ ਮਲੀਸ਼ੀਆ ਦਾ ਰੂਪ ਦੇ ਲਿਆ। ਜਿਹੜਾ ਮਰਜ਼ੀ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਬੋਲਦਾ, ਉਹ ਭਾਵੇਂ ਕੋਈ ਸੋਸ਼ਲ ਐਕਟਿਵਿਸਟ ਹੈ, ਭਾਵੇਂ ਤੁਹਾਡੇ ਕੇਬਲ ਨੈਟਵਰਕ ਵਾਲੇ ਨੇ, ਉਹਨਾਂ ਸਾਰਿਆਂ ਨੂੰ ਭੈਭੀਤ ਕੀਤਾ ਜਾ ਰਿਹਾ ਹੈ, ਝੂਠੇ ਕੇਸਿਸ ਦਾਇਰ ਕੀਤੇ ਜਾ ਰਹੇ ਨੇ। ਅਸੀਂ ਇਹਨੂੰ ਕੰਡੈਮ ਕਰਨਾ ਹੈ ਐਜ਼ ਮੇਨ ਆਪੋਜੀਸ਼ਨ ਪਾਰਟੀ। ਜਿਹੜਾ ਪਠਾਨ ਮਾਜਰੇ ਦਾ ਰੋਲ ਹੈ ਉੱਤੇ, ਕਿਉਂਕਿ ਪਠਾਨ
ਆ ਜਨਤਾ ਨੂੰ ਅਸਲੀਅਤ ਆਮ ਆਦਮੀ ਪਾਰਟੀ ਦੇ ਇਹਨਾਂ ਐਮਐਲਏ ਸਾਹਿਬਾਨਾਂ ਦੀ ਚੰਗੇ ਤਰੀਕੇ ਨਾਲ ਪਤਾ ਲੱਗ ਗਿਆ।
ਵੜਿੰਗ ਸਾਹਿਬ, ਜਿਹੜਾ ਤੁਸੀਂ ਜਿਸ ਤਰ੍ਹਾਂ ਦਾ ਐਕਸ਼ਨ ਲਿਆ ਅ, ਦੋ ਬੰਦਿਆਂ ਤੇ, ਤੇ ਕਈ ਲੋਕ ਲਗਾਤਾਰ ਸਵਾਲ ਚੁੱਕ ਰਹੇ ਨੇ ਤੁਹਾਡੇ ਤੇ ਕਿ ਜਿਹੜਾ ਅ, ਅ, ਖੁਦ ਦੇ ਖਿਲਾਫ ਨਹੀਂ ਵੜਿੰਗ ਸੁਣ ਪਾ ਰਹੇ, ਇਸ ਲਈ ਕਰਕੇ ਕਿਤੇ ਨਾ ਕਿਤੇ ਜਿਹੜੇ ਐਕਸ਼ਨ ਲਿਆ, ਜਿਵੇਂ ਤੁਸੀਂ ਦੋ ਬੰਦੇ
ਮੇਰੇ ਖਿਲਾਫ ਕੀ ਹੈ?
ਪਾਰਟੀ ਦੇ ਦੋ ਬੰਦਿਆਂ ਨੂੰ ਕੱਢਿਆ, ਸਸਪੈਂਡ ਕੀਤਾ, ਕਹਿੰਦੇ ਨਵਜੋਤ।
ਸਸਪੈਂਡ ਕਰੇ, ਇਹ ਐਕਸ਼ਨ ਇਸੇ ਤਰ੍ਹਾਂ ਦੇ ਨਾਲ ਜ- ਜਾਰੀ ਰਹੂਗਾ ਅੱਗੇ ਨੂੰ?
ਸੌ ਪਰਸੈਂਟ ਇਨਡਿਸਪਲਿਨ ਕਰਨ ਵਾਲੇ ਤੇ ਐਕਸ਼ਨ ਜਾਰੀ ਰਹੂਗਾ।
ਹੈਗੀ ਹੈ ਬਜਟ ਤੋਂ ਅੰਤਰਿਮ ਬਜਟ ਹੈਗਾ।
ਇਹ ਤਾਂ ਹੁਣ ਬਜਟ ਜੋ ਆਏਗਾ, ਵੈਸੇ ਤਾਂ ਇਹ ਤੋਂ ਪਹਿਲਾਂ ਦੇ ਜਿਹੜੇ ਬਜਟ ਆਏ ਆ ਉਹਨਾਂ ਨੇ ਤਾਂ ਸਾਰੀਆਂ ਉਮੀਦਾਂ ਤੇ ਹਮੇਸ਼ਾ ਪਾਣੀ ਫੇਰ ਦਿੱਤਾ ਗਿਆ ਹੈ। Let's see ਕਿ ਇਸ ਵਾਰੀ ਦੇ ਬਜਟ ਦੇ ਵਿੱਚ ਕੀ ਲੈ ਕੇ ਆਉਂਦੇ ਨੇ। ਉਹ ਤਾਂ ਜਦੋਂ ਬਜਟ ਆ ਜਾਏਗਾ ਤਦ ਹੀ ਮੈਂ ਟਿੱਪਣੀ ਕਰਾਂਗਾ। ਹਮੇਸ਼ਾ ਹੀ ਉਮੀਦਾਂ ਤੁਹਾਨੂੰ ਹੁੰਦੀਆਂ ਕਿ ਬਜਟ ਆਵੇਗਾ, ਲੋਕਾਂ ਲਈ ਰਾਹਤ ਲੈ ਕੇ ਆਏਗਾ, ਨਹੀਂ ਕੋਈ ਨਵੀਆਂ ਸਕੀਮਸ ਹੋਣਗੀਆਂ ਜਿਨ੍ਹਾਂ ਦੇ ਨਾਲ ਲੋਕਾਂ ਦਾ ਮੈਂ ਪ੍ਰੋਬਲਮਸ ਦਾ ਸਮਾਧਾਨ ਹੋਏਗਾ। ਸੋ let's see ਕੀ ਹੁੰਦਾ ਬਜਟ।
ਅੱਜ ਦੀ ਮੀਟਿੰਗ ਰੱਖੀ ਗਈ ਤੁਹਾਡੇ ਵੱਲੋਂ, ਕੀ ਏਜੰਡਾ ਹੈਗਾ ਮੀਟਿੰਗ ਦਾ, ਕਿਸ ਤਰ੍ਹਾਂ ਦੀ?
ਸੋ ਇਹ ਮਹੀਨਾਵਾਰ ਸਾਡੀ ਮੀਟਿੰਗ ਹੁੰਦੀ ਹੈ ਜ਼ਿਲ੍ਹਾ ਪ੍ਰਧਾਨਾਂ ਦੀ, ਕੰਟੈਸਟਡ ਕੈਂਡੀਡੇਟਸ ਦੀ, ਉਹ ਸੇਮ ਮੀਟਿੰਗ ਹੈ। ਨਾਲ ਹੀ ਨਾਲ ਅਸੀਂ ਉਹ ਤਿਆਰੀਆਂ ਕਰਨੀਆਂ ਹੈ। ਖਰਗੇ ਸਾਹਿਬ ਆ ਰਹੇ ਨੇ, ਪਹਿਲੀ ਵਾਰੀ ਕਨਵੈਨਸ਼ਨ ਹੋ ਰਹੀ ਹੈ ਪੰਜਾਬ ਦੇ ਵਿੱਚ ਔਰ ਖਰਗੇ ਸਾਹਿਬ ਅਫੀਸ਼ੀਅਲ ਤੌਰ ਤੇ ਪਹਿਲੀ ਵਾਰੀ ਪੰਜਾਬ ਆ ਰਹੇ ਆ। ਤਮਾਮ ਵਰਕਰ ਸਾਹਿਬਾਨਾਂ ਨਾਲ ਮੀਟਿੰਗ ਕਰਨਾ ਚਾਹੁੰਦੇ ਨੇ, ਬੂਥ ਸਤਰ ਦੇ ਲੋਕਾਂ ਨਾਲ, ਮੰਡਲ ਪ੍ਰਧਾਨਾਂ ਨਾਲ, ਮੰਡਲ ਕਮੇਟੀਆਂ ਨਾਲ, ਬਲਾਕ ਪ੍ਰੈਜ਼ੀਡੈਂਟਸ, ਬਲਾਕ ਕਮੇਟੀਆਂ, ਕਿਉਂਕਿ ਸੰਗਠਨ ਅਸੀਂ ਹੁਣ ਨੀਚੇ ਸਤਰ ਤੱਕ ਪਚਾਨਵੇਂ ਪਰਸੈਂਟ ਅਸੀਂ ਮੁਕੰਮਲ ਕਰ ਲਿਆ। ਸੋ ਉਹਨਾਂ ਲੋਕਾਂ ਨਾਲ ਬਿਫੋਰ ਪਾਰਲੀਮੈਂਟ ਕੀ ਤਿਆਰੀ ਵਾਸਤੇ ਗੱਲਬਾਤ ਕਰਨ ਖਰਗੇ ਸਾਹਿਬ ਆ ਰਹੇ, ਉਹਦੇ ਮੁਤਲਕ ਵੀ ਅੱਜ ਦੀ ਮੀਟਿੰਗ ਹੈ।
ਵੜਿੰਗ ਸਾਹਿਬ, ਜਿਸ ਤਰੀਕੇ ਨਾਲ ਗੁੰਡਾਗਰਦੀ ਪਟਿਆਲੇ 'ਚ ਹੋ ਰਹੀ ਹੈ, ਕੱਲ੍ਹ ਇੱਕ ਮੀਡੀਆ ਕਰਮੀ ਨੂੰ ਬੁਰੀ ਤਰੀਕੇ ਨਾਲ ਕੁੱਟਿਆ ਗਿਆ ਕੇਬਲ ਮਾਫੀਆ ਦੁਆਰਾ, ਕਿਉਂਕਿ ਉਹ ਇਸ ਕਰਕੇ ਦਿਖਾ ਰਹੇ, ਨਸ਼ਰ ਕਰ ਰਹੇ ਸੀ ਖਬਰ ਕਿ ਕਿਸ ਤਰੀਕੇ ਨਾਲ ਕੇਬਲ ਦੀਆਂ ਤਾਰਾਂ ਕੱਟੀਆਂ ਜਾ ਰਹੀਆਂ, ਜਦਕਿ ਹਾਈ ਕੋਰਟ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਇਸ ਤਰੀਕੇ ਦਾ ਕੁਝ ਵੀ ਨਾ ਹੋਏ।
ਬਦਲਾਵ ਹੈ ਬ੍ਰਦਰ, ਇਹ ਬਦਲਾਵ ਦੇ ਅੰਦਰ ਇਸ ਤਰ੍ਹਾਂ ਹੀ ਹੋਏਗਾ। ਬਦਲਾਵ ਤੋਂ ਪਹਿਲਾਂ ਤਾਂ ਆਮ ਸਰਕਾਰਾਂ ਵਿੱਚ ਤਾਂ ਆਮ ਲੋਕ ਹੀ ਕੁੱਟੇ ਜਾਂਦੇ ਸੀ ਕਈ ਵਾਰੀ। ਹੁਣ ਇਹ ਹੋ ਗਿਆ ਕਿ ਹੁਣ ਉਹ ਮੀਡੀਆ ਨੂੰ ਵੀ ਉਹਨਾਂ ਨੇ ਗਲੋਂ ਫੜ ਲਿਆ। ਮੀਡੀਆ ਦੇ ਕੁਝ ਕਰਮੀ, ਕੁਝ ਮਾਲਕ ਮੈਨੂੰ ਜਾਣਦੇ ਨੇ, ਉਹਨਾਂ ਨੇ ਮੇਰੇ ਨਾਲ ਟੈਲੀਫੋਨ ਤੇ ਦੱਸਿਆ ਕਿ ਕੀ ਹਾਲਾਤ ਨੇ। ਕੋਈ ਇੱਕ ਅਗਰ ਖਬਰ ਸਰਕਾਰ ਦੇ ਖਿਲਾਫ ਕੋਈ ਛੋਟੀ ਮੋਟੀ ਚੱਲ ਜਾਏ ਤਾਂ ਤੁਰੰਤ ਸਰ ਉਹ ਸਾਨੂੰ ਧਮਕੀ ਵਾਲਾ ਫੋਨ ਆ ਜਾਂਦਾ ਹੈ ਕਿ ਆਹ ਖਬਰ ਕਿੱਦਾਂ ਚੱਲੀ ਹੈ। ਸੋ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਮੀਡੀਆ ਦੀ ਆਜ਼ਾਦੀ ਤੇ ਰੋਕ ਲਾ ਦਿੱਤੀ ਗਈ ਹੈ, ਗਲਾ ਘੁੱਟ ਦਿੱਤਾ ਗਿਆ ਹੈ, ਉਹ ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਇਸ ਬਦਲਾਵ ਦੀ ਸਰਕਾਰ 'ਚ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਮੀਡੀਆ ਕਰਮੀਆਂ ਨੂੰ ਕਿ ਜਿਹੜੇ ਲੋਕ ਕਰਵਾ ਰਹੇ ਨੇ, ਕੁਝ ਲੋਕ ਤੁਹਾਡੇ ਹੀ ਸਾਥੀ ਨੇ, ਜਿਹੜੇ ਪੈਸੇ ਦੀ ਆੜ ਦੇ ਵਿੱਚ ਔਰ ਸੱਤਾ ਸਰਕਾਰ ਦੀ ਆੜ ਦੇ ਵਿੱਚ ਅੰਨ੍ਹੇ ਹੋ ਕੇ ਆਪਦੇ ਸਾਥੀਆਂ ਤੇ ਹੀ ਅਤਿਆਚਾਰ ਕਰਾ ਰਹੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਦੂਜੇ ਚੈਨਲਸ ਸਾਰੇ ਬੰਦ ਕਰਾ ਦਈਏ ਤੇ ਸਾਡਾ ਹੀ ਚੈਨਲ ਹੋਵੇ, ਜਿਨ੍ਹਾਂ ਨੇ ਮੋਟਰਸਾਈਕਲ ਤੋਂ ਆਪਦਾ ਸਫ਼ਰ ਤੈਅ ਕਰਕੇ ਵੱਡੀਆਂ ਵੱਡੀਆਂ ਕਾਰਾਂ ਤੱਕ ਦਾ ਕਰ ਲਿਆ ਹੈ। ਸੋ ਮੇਰੇ ਕਹਿਣ ਦਾ ਮਤਲਬ, ਇਹਨਾਂ ਲੋਕਾਂ ਤੇ ਵੀ ਤੁਹਾਨੂੰ ਸਾਰਿਆਂ ਨੂੰ ਨਜ਼ਰ ਬਣਾ ਕੇ ਰੱਖਣੀ ਚਾਹੀਦੀ ਹੈ ਔਰ ਸਰਕਾਰ ਬੇਹੱਦ ਧੱਕਾ ਕਰ ਰਹੀ ਹੈ, ਮੈਂ ਇਸ ਗੱਲ ਦੀ ਨਿੰਦਾ ਕਰਦਾ। ਇਸ ਤਰ੍ਹਾਂ ਮੀਡੀਆ ਦੀ ਆਜ਼ਾਦੀ ਦਾ ਤੁਸੀਂ ਕਰੋਗੇ ਤਾਂ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ। ਠੀਕ ਹੈ, ਸਰਕਾਰ ਹੈ, ਜ਼ੋਰ ਹੈ, ਤੁਹਾਡਾ ਕੰਮ ਚੱਲ ਰਿਹਾ ਹੈ, ਤੁਸੀਂ ਡਰਾ ਰਹੇ ਹੋ, ਤੁਸੀਂ ਕਹਿੰਦੇ ਹੋ ਅਸੀਂ ਐਡਵਰਟਾਈਜ਼ਮੈਂਟ ਨਹੀਂ ਦਿਆਂਗੇ, ਪਰ ਇਹ ਜ਼ਿਆਦਾ ਦੇਰ ਚੱਲਣਾ ਨਹੀਂ ਹੈ।
ਹਰਮੀਤ ਸਿੰਘ ਪਠਾਨ ਮਾਜਰਾ ਤੇ ਆਰੋਪ ਲੱਗ ਰਹੇ ਨੇ ਕਿ ਕੇਬਲ ਮਾਫੀਆ ਉਹ ਚਲਾ ਰਹੇ ਨੇ, ਉਹ ਜਿਹੜਾ ਹੈਗਾ ਇੱਕ ਰਜਿਸਟਰਡ ਕੰਪਨੀ
ਵੜਿੰਗ ਸਾਹਿਬ, ਜਿਵੇਂ ਐਕਸ਼ਨ ਲਿਆ ਸੀ ਤੁਸੀਂ,
ਆਰੋਪ ਕੀ ਲੱਗ ਰਹੇ ਯਾਰ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਚਲਾ ਹੀ ਰਹੇ ਹੋਣੇ
ਹੈ।
ਵੜਿੰਗ ਸਾਹਿਬ ਜਿਵੇਂ ਤੁਸੀਂ
ਸਭ ਇਹ ਲੋਕ। ਮੈਂ ਸਮਝਦਾ ਕਿ ਜਿੰਨਾ ਲੋਕਾਂ ਨੂੰ ਲੱਗਦਾ ਸੀ ਇਹ ਬੜੇ ਆਮ ਆਦਮੀ ਦੀ ਪਾਰਟੀ ਹੈ ਤੇ ਆਮ ਆਦਮੀ ਨਾ ਇਹ ਗੱਡੀਆਂ ਲੈਣਗੇ, ਨਾ ਇਹ ਗਨਮੈਨ ਲੈਣਗੇ, ਨਾ ਇਹ ਕੋਠੀਆਂ ਲੈਣਗੇ, ਨਾ ਇਹ ਤਨਖਾਹਾਂ ਲੈਣਗੇ, ਪਰ ਕਮਾਲ ਦੇ ਜਲਵੇ ਇਹਨਾਂ ਨੇ, ਨਾ ਇਹ ਕਾਰੋਬਾਰ ਕਰਨਗੇ, ਇਹ ਤਾਂ ਵਿਚਾਰੇ ਸਾਈਕਲ ਤੇ ਆਇਆ ਕਰਨਗੇ, ਸਾਈਕਲ ਤੇ ਜਾਇਆ ਕਰਨਗੇ, ਸਾਡੇ ਘਰਾਂ 'ਚ ਆ ਕੇ ਇਹ ਬੈਠ ਕੇ ਰੋਟੀ ਖਾਇਆ ਕਰਨਗੇ। ਉਹ ਸਾਰਾ ਜਿਹੜਾ ਨਕਾਬ ਸੀਗਾ ਉਹ ਸਾਰਾ ਉਤਰ ਗਿਆ। ਜਨਤਾ ਨੂੰ ਅਸਲੀਅਤ ਆਮ ਆਦਮੀ ਪਾਰਟੀ ਦੇ ਇਹਨਾਂ ਐਮਐਲਏ ਸਾਹਿਬਾਨਾਂ ਦੀ ਚੰਗੇ ਤਰੀਕੇ ਨਾਲ ਪਤਾ ਲੱਗ ਗਈ।
ਵੜਿੰਗ ਸਾਹਿਬ, ਜਿਹੜਾ ਤੁਸੀਂ ਜਿਸ ਤਰ੍ਹਾਂ ਦੇ ਨਾਲ ਐਕਸ਼ਨ ਲਿਆ ਅ, ਦੋ ਬੰਦਿਆਂ ਤੇ, ਤੇ ਕਈ ਲੋਕ ਲਗਾਤਾਰ ਸਵਾਲ ਚੁੱਕ ਰਹੇ ਨੇ ਤੁਹਾਡੇ ਤੇ ਕਿ ਜਿਹੜਾ ਅ, ਅ, ਤੁਹਾਡੇ ਖਿਲਾਫ ਨਹੀਂ ਵੜਿੰਗ ਸੁਣ ਪਾ ਰਹੇ, ਇਸ ਲਈ ਕਰਕੇ ਕਿਤੇ ਨਾ ਕਿਤੇ ਜਿਹੜੇ ਐਕਸ਼ਨ ਲਿਆ, ਜਿਵੇਂ ਤੁਸੀਂ ਦੋ ਬੰਦੇ
ਮੇਰੇ ਖਿਲਾਫ ਕੀ ਹੈ?
ਪਾਰਟੀ ਦੇ ਦੋ ਬੰਦਿਆਂ ਨੂੰ ਕੱਢਿਆ, ਸਸਪੈਂਡ ਕੀਤਾ, ਕਿੰਨੇ ਲੱਗ?
ਸਸਪੈਂਡ ਕਰੇ, ਇਹ ਐਕਸ਼ਨ ਇਸੇ ਤਰ੍ਹਾਂ ਦੇ ਨਾਲ ਜ- ਜਾਰੀ ਰਹੂਗਾ ਅੱਗੇ ਨੂੰ?
ਹੰਡਰਡ ਪਰਸੈਂਟ ਇਨਡਿਸਪਲਿਨ ਕਰਨ ਵਾਲੇ ਤੇ ਐਕਸ਼ਨ ਜਾਰੀ ਰਹੂਗਾ। ਆਰਗੇਨਾਈਜੇਸ਼ਨਸ ਜਨਾਬ ਕਿੱਦਾਂ ਚੱਲੇਗੀ? ਤੁਹਾਡਾ ਇੱਕ ਅਦਾਰਾ ਜਿਹੜਾ ਮੀਡੀਆ ਅਦਾਰਾ ਕਿੱਦਾਂ ਚੱਲੇਗਾ ਜੇ ਤੁਸੀਂ ਆਪਦੇ ਸੀਈਓ ਦੀ, ਜੇ ਤੁਸੀਂ ਆਪਦਾ ਜਿਹੜਾ ਚੀਫ ਤੁਹਾਡਾ ਉੱਥੇ ਰਿਪੋਰਟਰ ਤੁਸੀਂ ਬਹਾਉਣੇ ਹੋ, ਉਹਦੀ ਗੱਲ, ਐਡੀਟਰ ਉਹਦੀ ਗੱਲ ਨਹੀਂ ਸੁਣੋਗੇ? ਤੁਸੀਂ ਕਹੋਗੇ ਨਹੀਂ ਜਨਾਬ, ਉਹਨਾਂ ਨੇ ਤੁਹਾਨੂੰ ਕਿਹਾ ਵੀ ਦੱਖਣ ਵੱਲ ਜਾਣਾ, ਤੁਸੀਂ ਕਿਹਾ ਨਹੀਂ ਦੱਖਣ ਨਹੀਂ ਜਾਣਾ, ਅੱਜ ਮੈਂ ਉੱਤਰ ਵੱਲ ਜਾਣਾ ਹੈ, ਤਾਂ ਕੰਮ ਤੁਹਾਡਾ ਚੈਨਲ ਵੀ ਫੇਲ ਹੋ ਜਾਏਗਾ। Same it's the system in party. ਅਗਰ ਕੋਈ ਫੋਲੋ ਅਪ ਨਹੀਂ ਕਰੇਗਾ ਤਾਂ ਨੈਚੁਰਲੀ ਉਹ ਇਨਡਿਸਪਲਿਨ ਹੈ ਤੇ ਇਨਡਿਸਪਲਿਨ ਦੀ ਕਾਰਵਾਈ ਉਹਦੇ ਤੇ ਬਣਦੀ ਹੈ, ਹੋਏਗੀ।
ਵੜਿੰਗ ਸਾਹਿਬ, ਤੁਸੀਂ ਇੱਕ ਗੱਲ ਕਹੀ ਸੀ ਜਦ ਰਾਜਕੁਮਾਰ ਵੇਰਕਾ, ਬਲਬੀਰ ਸਿੱਧੂ ਜੁਆਇਨ ਕੀਤੇ ਸੀਗੇ।
ਦੇਖੋ, ਜਿਹੜਾ ਵਿਅਕਤੀ ਵੀ ਇਨਡਿਸਪਲਿਨ ਕ੍ਰੀਏਟ ਕਰ ਰਿਹਾ, ਹਾਂ ਕੁਝ ਦਾਇਰੇ ਤੋਂ ਮੇਰੇ ਤੋਂ ਬਾਹਰ ਦੀ ਗੱਲ ਹੋ ਜਾਂਦੀ ਹੈ, ਉਹ ਜਿਹੜਾ ਕੰਮ ਕਰਨਾ ਉਹ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਨੇ ਕਰਨਾ ਹੈ। ਕੋਈ ਵੀ ਜਿਹੜਾ ਕੰਮ ਹੈ ਜਿਹੜਾ ਮੇਰੇ ਦਾਇਰੇ ਤੋਂ ਥੋੜਾ ਜਿਹਾ ਬਾਹਰ ਦੀ ਗੱਲ ਹੁੰਦੀ ਹੈ, ਸੋ ਕਿਉਂਕਿ ਸਾਡੀਆਂ ਵੀ ਲੇਅਰ ਹੈਗੀਆਂ ਨਾ, ਹੁਣ ਚੀਫ ਐਡੀਟਰ ਤੇ ਅਟੈਕ ਕਰਨਾ, ਮੰਨ ਲਓ ਉਹਨੂੰ ਕੱਢਣਾ ਹੈ, ਤਾਂ ਫਿਰ ਚੀਫ ਐਡੀਟਰ ਨੂੰ ਕੌਣ ਕੱਢੇਗਾ?
ਨਹੀਂ ਹੋ ਗਿਆ ਹੁੰਦਾ ਜੀ।
ਉਹ ਮੇਰੇ ਕਹਿਣ ਦਾ ਮਤਲਬ ਉਹਦੀ ਪ੍ਰਕਿਰਿਆ ਹਰ ਵਿਅਕਤੀ ਦੀ ਜਾਰੀ ਹੈ, ਚਾਹੇ ਉਹ ਮੈਂ ਇਨਡਿਸਪਲਿਨ ਕਰ ਰਿਹਾ, ਚਾਹੇ ਕੋਈ ਹੋਰ ਕਰ ਰਿਹਾ। ਨਿਰੰਤਰ ਹਾਈ ਕਮਾਂਡ ਨਜ਼ਰ ਬਣਾਏ ਹੋਏ ਹੈ ਔਰ ਪਤਾ ਨਹੀਂ ਕਦੋਂ ਕਿਸ ਨੂੰ ਲਵ ਲੈਟਰ ਮਿਲ ਜਾਏ।
ਦੇਖੋ, ਸਾਡਾ ਉੱਥੇ ਕੋਈ ਇਹਨਾਂ ਨਾਲ ਸਰੋਕਾਰ ਹੈ ਨਹੀਂ। ਪੰਜਾਬ ਕਾਂਗਰਸ ਦਾ ਜਿਹੜਾ ਚੰਡੀਗੜ੍ਹ ਦੀ ਇਲੈਕਸ਼ਨ ਹੈ, ਉਹ ਤੇ ਲੋਕਲਾਈਜ਼ ਜਿਹੜਾ ਸਟੇਟ ਯੂਨਿਟ ਹੈ ਕਾਂਗਰਸ ਦਾ, ਤੇ ਆਪ ਦਾ ਇਹਨਾਂ ਦਾ ਸਮਝੌਤਾ ਸੀ। ਕੋਈ ਸਾਡਾ ਸੂਬੇ ਦੀ ਜਿਹੜਾ ਪੰਜਾਬ ਦਾ ਯੂਨਿਟ ਹੈ, ਸਾਡਾ ਕੋਈ ਇਸ ਗੱਲ ਨਾਲ ਸਰੋਕਾਰ ਨਹੀਂ। ਉੱਥੇ ਕੀ ਹੋਇਆ ਤੇ ਕੀ ਨਹੀਂ ਹੋਇਆ ਉਹ ਜਾਣਨ। ਸਾਡਾ ਤੇ ਪੰਜਾਬ ਦਾ ਜਿੱਥੋਂ ਤੱਕ ਹੈ, ਅਸੀਂ ਆਪਣੀ ਕਲੈਰਿਟੀ ਤੁਹਾਨੂੰ ਪਹਿਲੇ ਵੀ ਦਿੱਤੀ ਹੈ, ਉਸ ਗੱਲ ਤੇ ਅਸੀਂ ਕਲੀਅਰ ਹਾਂ ਕਿ ਸਾਡਾ ਇਹਨਾਂ ਨਾਲ ਕੋਈ ਤਾਲੁਕ ਹੈ ਨਹੀਂ ਆਪ ਵਾਲਿਆਂ ਨਾਲ।
ਸਰ, ਦੇਸ਼ ਦਾ ਬਜਟ ਅੱਜ ਆ ਰਿਹਾ ਹੈ, ਕੀ ਉਮੀਦ ਹੈ ਫਿਲਹਾਲ?
ਰੱਖਿਆ ਬਜਟ ਦੇ ਵਿੱਚ ਵਾਧਾ ਕੀਤਾ ਗਿਆ ਸਰ।
ਦੇਖੋ, ਰੱਖਿਆ ਤੇ ਬਜਟ ਦੇ ਵਿੱਚ ਵਾਧਾ ਕੀਤਾ, ਬਹੁਤ ਚੰਗੀ ਗੱਲ ਹੈ, ਕਰਨਾ ਵੀ ਚਾਹੀਦਾ, ਪਰ ਦੂਜੇ ਪਾਸੇ ਜਿਹੜੀ ਚਾਈਨਾ ਦੀ ਇਨਕਰਸ਼ਨਸ ਨੇ ਲਦਾਖ ਦੇ ਵਿੱਚ, ਬਾਕੀ ਏਰੀਆਜ਼ ਦੇ ਵਿੱਚ, ਆ ਤੁਸੀਂ ਕੱਲ੍ਹ ਪਰਸੋਂ ਹੀ ਫੋਟੋਆਂ ਛਪੀਆਂ ਨੇ ਕਿ ਜਿਹੜੇ ਇੰਡੀਅਨ ਜਿਹੜੇ ਲੋਕਲਸ ਨੇ ਉੱਥੋਂ ਦੇ ਸ਼ੈਪਰਡਸ ਜਿਹੜੇ ਨੇ, ਉਹਨਾਂ ਨੂੰ ਉਹਨਾਂ ਦੀ ਜਿਹੜੀ ਪਾਕਿਸਤਾਨ ਉਹਨਾਂ ਦੀ ਲਿਬਰੇਸ਼ਨ ਆਰਮੀ ਹੈ ਚਾਈਨਾ ਦੀ, ਉਹਨਾਂ ਨੇ ਉੱਥੇ ਆ ਕੇ ਰੋਕਿਆ। ਜਿਹੜੇ ਸਾਡੇ ਲੋਕਲ ਆਪਣੀਆਂ ਜਾਨਵਰਾਂ ਨੂੰ ਲੈ ਕੇ, ਭੇਡਾਂ ਨੂੰ ਲੈ ਕੇ ਗਰੇਜ਼ਿੰਗ ਕਰਨ ਵਾਸਤੇ ਬਾਹਰ ਨਿਕਲਦੇ ਨੇ। ਸੋ ਬਹੁਤ ਸਾਰਾ ਜਿਹੜੀ ਗੱਲ ਇੱਕ ਸਾਹਮਣੇ ਆ ਰਹੀ ਹੈ ਜਿਹਦੀ ਅਜੇ ਤੱਕ ਸੈਂਟਰ ਦੀ ਸਰਕਾਰ ਕਲੈਰਿਟੀ ਨਹੀਂ ਦੇ ਰਹੀ। ਈਵਨ ਮੈਂ ਬੀਜੇਪੀ ਦੇ ਖੁਦ ਦੇ ਮੈਂਬਰ ਆਫ ਪਾਰਲੀਮੈਂਟ ਸੁਬਰਾਮਨੀਅਮ ਸਵਾਮੀ ਨੂੰ ਸੁਣਿਆ, ਜਿਸ ਨੇ ਇਹ ਗੱਲ ਕਹੀ ਹੈ ਕਿ ਪਿਛਲੇ ਚੰਦ ਸਾਲਾਂ 'ਚ ਭਾਜਪਾ ਦੀ ਗਵਰਨਮੈਂਟ ਦੇ ਵਿੱਚ ਚਾਰ ਹਜ਼ਾਰ ਸਕੁਅਰ ਕਿਲੋ ਚਾਰ ਹਜ਼ਾਰ ਸਕੁਅਰ ਕਿਲੋਮੀਟਰ ਜਿਹੜੇ ਹਿੰਦੁਸਤਾਨ ਦੇ ਨੇ, ਉਹ ਚਾਈਨਾ ਨੇ ਟੇਕ ਓਵਰ ਕਰ ਲਏ ਨੇ। ਇਹਦੇ ਬਾਰੇ ਗਵਰਨਮੈਂਟ ਆਫ ਇੰਡੀਆ ਨੂੰ ਕੋਈ ਕਲੈਰਿਟੀ ਦੇਣੀ ਚਾਹੀਦੀ ਹੈ, ਕੋਈ ਕਲੈਰਿਟੀ ਨਹੀਂ ਦਿੱਤੀ ਜਾ ਰਹੀ। ਬਾਕੀ ਡਿਫੈਂਸ ਬਜਟ ਜਿਹੜਾ ਸਾਡਾ ਹੈ, ਉਹਦੇ ਵਿੱਚ ਵਾਧਾ ਕੀਤਾ, ਚੰਗੀ ਗੱਲ ਹੈ, ਵਾਧਾ ਹੋਣਾ ਹੀ ਚਾਹੀਦਾ, because ਸਾਨੂੰ ਡਿਫੈਂਸ ਪ੍ਰੀਪੇਅਰਡਨੈਸ ਤੇ ਰੱਖਣੀ ਪਏਗੀ। ਮੈਂ ਪਾਰਲੀਮੈਂਟ 'ਚ ਰਿਹਾ ਜਦੋਂ ਅਸੀਂ ਸਟੱਡੀ ਕੀਤੀ ਕਿ ਜੇ ਫੁੱਲ ਫਲੈਜਡ ਵਾਰ ਪਾਕਿਸਤਾਨ ਨਾਲ ਹੋਏ ਤੇ ਸਾਡੇ ਕੋਲ ਕਿੰਨੇ ਦਿਨਾਂ ਦਾ ਐਮੂਨੇਸ਼ਨ ਹੈ। ਉੱਥੇ ਜਿਹੜੀ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਸੀ ਉਦੋਂ ਇਹ ਸੀ ਕਿ ਫੁੱਲ ਫਲੈਜਡ ਵਾਰ ਦੇ ਵਿੱਚ ਨਿਰਾ ਸਾਡੇ ਕੋਲ ਦਸ ਦਿਨ ਦਾ ਵੈਪਨ ਹੈ government of India the defence ministry ਦੇ ਕੋਲ। So China is a much bigger power. ਜ਼ਿਆਦਾ ਸਾਨੂੰ ਇਸ ਟਾਈਮ ਖਦਸ਼ਾ ਜਿਹੜਾ ਹਿੰਦੁਸਤਾਨ ਨੂੰ, ਉਹ ਚਾਈਨਾ ਤੋਂ ਹੋਣਾ, ਕਿਉਂਕਿ ਪਾਕਿਸਤਾਨ ਤੇ ਇਹਨਾਂ ਦੀ ਇੱਕ ਬਿਲਕੁਲ ਇੱਕ ਛੋਟੀ ਜੀ ਕਾਲੋਨੀ ਬਣ ਕੇ, ਇੱਕ ਅਲਾਏ ਬਣ ਕੇ ਰਹਿ ਗਿਆ। ਸੋ ਇਹਦੇ ਤੇ ਮੈਂ ਇਹੀ ਗੱਲ ਕਹਿਣਾ ਚਾਹਾਂਗਾ ਜਿਹੜੀ ਹੈ ਕਿ ਇਹਦੇ ਤੇ ਕਲੈਰਿਟੀ ਗਵਰਨਮੈਂਟ ਆਫ ਇੰਡੀਆ ਨੂੰ ਦੇਣੀ ਚਾਹੀਦੀ ਹੈ।
ਈਡੀ ਵੱਲੋਂ ਸਰ, ਈਡੀ ਵੱਲੋਂ ਜਿਹੜੇ ਸ- ਅ, ਝਾਰਖੰਡ ਦੇ ਸੀਐਮ ਹੈ ਗ੍ਰਿਫਤਾਰ ਕੀਤਾ ਗਿਆ, ਕਿਵੇਂ ਦੇਖਦੇ ਹੋ?
ਬਾਜਵਾ ਸਾਹਿਬ, ਜਿਸ
ਦਿੱਲੀ ਦੇ ਸੀਐਮ ਨੂੰ ਵੀ ਨੋਟਿਸ ਆਇਆ, ਲਗਾਤਾਰ ਕਾਰਵਾਈਆਂ ਹੋ ਰਹੀਆਂ।
ਵੇਖੋ, ਪਾਰਲੀਮੈਂਟ ਤੋਂ ਪਹਿਲੇ ਤੇ ਜਿੰਨੀਆਂ ਆਪੋਜੀਸ਼ਨ ਪਾਰਟੀਆਂ ਦੇ ਸੀਐਮ ਨੇ ਜਾਂ ਟੌਪ ਲੀਡਰਸ਼ਿਪ ਹੈ, ਇਸ ਇੰਡੀਆ ਬਲਾਕ ਨੂੰ ਤੋੜਨ ਵਾਸਤੇ, ਇਹਨੂੰ ਕਮਜ਼ੋਰ ਕਰਨ ਵਾਸਤੇ, ਇਹਨੂੰ ਹਤਾਸ਼ਿਤ ਕਰਨ ਵਾਸਤੇ ਇਸ ਕਿਸਮ ਦੇ ਕੰਮ ਕੀਤੇ ਜਾ ਰਹੇ ਨੇ। ਭਾਜਪਾ ਦੇ ਇੰਨੇ ਸਾਰੇ ਸੀਐਮ ਨੇ, ਇੰਨੇ ਮਿਨਿਸਟਰਸ ਦੇ ਖਿਲਾਫ ਵੱਡੇ ਤੋਂ ਵੱਡੇ ਚਾਰਜੇਸ ਲੱਗੇ ਨੇ। ਈਡੀ ਇਕੱਲੀ ਆਪੋਜੀਸ਼ਨ ਦੀ ਲੀਡਰਸ਼ਿਪ ਦੇ ਖਿਲਾਫ ਹੀ ਹੈ ਜੀ। ਤੁਸੀਂ ਵੇਖੋ, ਹੁਣ ਅਰੈਸਟ ਝਾਰਖੰਡ ਦੇ ਸੀਐਮ ਨੂੰ ਹੁਣ ਕੀਤਾ on the neck of parliament election, ਬਿਲਕੁਲ ਜੋ ਪਾਰਲੀਮੈਂਟ ਇਲੈਕਸ਼ਨਸ ਚੰਦ ਦਿਨਾਂ ਤੋਂ ਬਾਅਦ, ਇਸ ਬਜਟ ਤੋਂ ਬਾਅਦ ਇਹਨਾਂ ਨੇ ਕਾਲ ਇਨ ਕਰ ਲੈਣੀ ਹੈ। ਮੌਕੇ ਤੇ ਇਹ ਇਸੇ ਗੱਲ ਕਾਰਨ ਹੀ ਕੀਤਾ ਜਾ ਰਿਹਾ ਕਿ ਜਾਂ ਸਾਡੇ ਨਾਲ ਆ ਜਾਓ, ਜੇ ਸਾਡੇ ਨਾਲ ਨਹੀਂ ਆਓਗੇ ਸਰਕਾਰਾਂ ਨਹੀਂ ਚੱਲਣ ਦਾਂਗੇ। ਸੋ ਮੈਂ ਸਮਝਦਾ ਡੈਮੋਕ੍ਰੇਸੀ ਵਾਸਤੇ, ਲੋਕ ਰਾਜ ਵਾਸਤੇ ਬਹੁਤ ਵੱਡਾ ਖਤਰਾ ਹੈ। ਇਹੀ ਗੱਲ ਕਾਂਗਰਸ ਦੇ ਪ੍ਰੈਜ਼ੀਡੈਂਟ ਜਿਹੜੇ ਨੇ ਖੜਗੇ ਸਾਹਿਬ ਨੇ ਚੰਦ ਦਿਨ ਪਹਿਲੇ ਕਹੀ ਹੈ ਕਿ ਜੇ ਗਵਰਨਮੈਂਟ ਚੌਵੀ ਵਿੱਚ ਰਿਪੀਟ ਕਰਦੀ ਹੈ ਮੌਜੂਦਾ ਸਰਕਾਰ, ਤੇ ਡੈਮੋਕ੍ਰੇਸੀ ਤੇ ਕਨਸਟੀਟਿਊਸ਼ਨ ਦਾ ਸਮਝ ਲਓ ਫਿਰ ਐਂਡ ਹੋਏ।
ਬਾਜਵਾ ਸਾਹਿਬ, ਜਿਸ ਤਰੀਕੇ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਹੈ, ਕੱਲ ਮੀਡੀਆ ਕਰਮੀ ਨੂੰ ਕੁੱਟਿਆ ਗਿਆ ਹੈ ਕੁਝ ਕੇਬਲ ਆਪਰੇਟਰਸ ਦੁਆਰਾ ਪਟਿਆਲੇ ਦੇ ਅੰਦਰ।
ਕਿੱਥੇ? ਹਾਂਜੀ,
ਪਿਛਲੇ ਕਾਫੀ ਸਮੇਂ ਤੋਂ ਕੁਝ ਚੱਲ ਰਿਹਾ ਹੈ, ਜੋ ਉੱਥੇ ਮਾਫੀਆ ਚਲਾ ਰਹੇ ਨੇ, ਤਾਰਾਂ ਕੱਟੀਆਂ ਜਾ ਰਹੀਆਂ ਨੇ। ਹਰਮੀਤ ਸਿੰਘ ਪਠਾਨ ਮਾਜਰਾ ਦਾ ਜਿਹੜਾ ਰੋਲ ਸਾਹਮਣੇ ਆ ਰਿਹਾ ਹੈ ਜਾਂ ਆਰੋਪ ਲੱਗ ਰਹੇ ਨੇ, ਤੁਸੀਂ ਕਿਵੇਂ ਦੇਖ ਰਹੇ ਹੋ?
ਵੇਖੋ, ਅਸੀਂ ਤੇ ਪਹਿਲੇ ਹੱਥੋਂ ਹੀ ਇਹਨੂੰ ਕ੍ਰਿਟਿਸਾਈਜ਼ ਕਰ ਰਹੇ ਹਾਂ ਕਿ ਜੋ ਮੋਦੀ ਸਾਹਿਬ ਸੈਂਟਰ 'ਚ ਕਰ ਰਹੇ ਨੇ, ਉਹੀ ਭਗਵੰਤ ਮਾਨ ਸੂਬੇ 'ਚ ਕਰ ਰਹੇ। ਉਹਨਾਂ ਕੋਲ ਛੇ ਸੱਤ ਏਜੰਸੀਆਂ ਨੇ, ਉਹਦੀ ਵੱਧ ਦੁਰਵਰਤੋਂ ਕੀਤੀ ਜਾ ਰਹੀ। ਇਹਨਾਂ ਕੋਲ ਦੋ ਏਜੰਸੀਆਂ ਨੇ, ਇੱਕ ਵਿਜੀਲੈਂਸ, ਇੱਕ ਤੇ ਪੰਜਾਬ ਪੁਲਿਸ। ਪੰਜਾਬ ਪੁਲਿਸ ਨੂੰ ਬਕਾਇਦਾ ਤੌਰ ਭਗਵੰਤ ਮਾਨ ਹੋਣਾ ਨੇ ਪ੍ਰਾਈਵੇਟ ਮਲੀਸ਼ੀਆ ਦਾ ਰੂਪ ਦੇ ਲਿਆ। ਜਿਹੜਾ ਮਰਜ਼ੀ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਬੋਲਦਾ, ਉਹ ਭਾਵੇਂ ਕੋਈ ਸੋਸ਼ਲ ਐਕਟਿਵਿਸਟ ਹੈ, ਭਾਵੇਂ ਤੁਹਾਡੇ ਕੇਬਲ ਨੈਟਵਰਕ ਵਾਲੇ ਨੇ, ਉਹਨਾਂ ਸਾਰਿਆਂ ਨੂੰ ਭੈਭੀਤ ਕੀਤਾ ਜਾ ਰਿਹਾ ਹੈ, ਝੂਠੇ ਕੇਸਿਸ ਦਾਇਰ ਕੀਤੇ ਜਾ ਰਹੇ ਨੇ। ਅਸੀਂ ਇਹਨੂੰ ਕੰਡੈਮ ਕਰਨਾ ਹੈ ਐਜ਼ ਮੇਨ ਆਪੋਜੀਸ਼ਨ ਪਾਰਟੀ। ਜਿਹੜਾ ਪਠਾਨ ਮਾਜਰੇ ਦਾ ਰੋਲ ਹੈ ਉੱਤੇ, ਕਿਉਂਕਿ ਪਠਾਨ ਮਾਜਰਾ ਨਜ਼ਦੀਕੀ ਦਾ ਰਿਸ਼ਤੇਦਾਰ ਭਗਵੰਤ ਮਾਨ ਜੀ ਦਾ ਦੱਸਿਆ ਜਾਂਦਾ, ਤੇ ਸਾਰੀ ਕੇਬਲ ਕੇਬਲ ਨੈਟਵਰਕ ਤੇ ਜਿਹੜਾ ਕਬਜ਼ਾ ਹੁਣ ਹੋ ਰਿਹਾ ਮੁਹਾਲੀ ਵਿੱਚ ਜਾਂ ਪਟਿਆਲੇ ਵਿੱਚ, ਇਹ ਬਕਾਇਦਾ ਤੌਰ ਸੀਐਮਓ ਦੇ ਵਿੱਚੋਂ ਸਪੋਰਟ ਹੈ। ਇਹ ਪਠਾਨ ਮਾਜਰਾ ਨਹੀਂ ਕਰ ਰਿਹਾ, ਸੀਐਮਓ ਚੋਂ ਸਪੋਰਟ ਹੋ ਰਹੀ ਹੈ। ਤੇ ਇਹਨਾਂ ਦੀ ਕੋਸ਼ਿਸ਼ ਹੈ ਕਿ ਸਾਰੇ ਪੰਜਾਬ ਦੇ ਵਿੱਚ ਅਸੀਂ ਬਰਾਬਰ ਦਾ ਇਹ ਜਿਹੜੀ ਤੁਹਾਡੀ ਆ ਹੈ, ਇਹਨੂੰ ਜਿਹੜਾ ਪਹਿਲੇ ਇੱਥੇ ਚੱਲਦਾ ਹੋਇਆ ਕੇਬਲ ਕੇਬਲ ਨੈਟਵਰਕ ਹੈ, ਇਹ ਪੈਰਲਲ ਨੈਟਵਰਕ ਆਪਣਾ ਕਾਬੂ ਕਰਨਾ ਚਾਹੁੰਦੇ ਨੇ। ਅਖਬਾਰਾਂ ਤੇ ਤੁਹਾਡੇ ਚੈਨਲਸ ਤੇ ਤੇ ਕਬਜ਼ਾ ਇਹਨਾਂ ਨੇ ਕਰ ਲਿਆ, ਹੁਣ ਜਿਹੜਾ ਬਾਕੀ ਦਾ ਰਹਿੰਦਾ ਕੰਮ ਹੈ, ਉਹ ਵੀ ਜੋ ਮੋਦੀ ਸਾਹਿਬ ਦਿੱਲੀ 'ਚ ਕਰੀ ਜਾਂਦੇ ਨੇ, ਸੈਂਟਰ 'ਚ ਕਰੀ ਜਾਂਦੇ, ਉਹ ਭਗਵੰਤ ਮਾਨ ਇੱਥੇ ਪੰਜਾਬ 'ਚ ਕਰੀ ਜਾਂਦਾ। ਫਰਕ ਇਹਨਾਂ ਦਾ ਕੋਈ ਨਹੀਂ।
ਬਾਜਵਾ ਸਾਹਿਬ, ਇਲੈਕਸ਼ਨ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਆਪਸੀ ਅ, ਜਿਹੜਾ ਇੱਕ ਕਲੇਸ਼ ਹੈ, ਉਹ ਫਿਰ ਨਜ਼ਰ ਆ ਰਿਹਾ ਹੈਗਾ। ਕਈ ਜਗ੍ਹਾ ਦੇਖਣ ਨੂੰ ਮਿਲ ਰਿਹਾ ਕਿ ਤੁਹਾਡੇ ਜਿਹੜੇ ਸਮਰਥਕ ਨੇ, ਆਪਸ ਦੇ ਵਿੱਚ ਵੀ ਤੂੰ ਤੂੰ ਮੈਂ ਮੈਂ ਹੋ ਰਹੀ ਹੈ।
ਨਹੀਂ, ਇੱਥੇ ਦੇਖੋ, ਗੱਲ ਇਸ ਤਰ੍ਹਾਂ, ਜਿਉਂਦੀਆਂ ਜਾਗਦੀਆਂ ਪਾਰਟੀਆਂ ਵਿੱਚ ਛੋਟੇ ਮੋਟੇ ਡਿਫਰੈਂਸਸ ਤੇ ਹਮੇਸ਼ਾ ਰਹਿੰਦੇ।
ਕਿੱਦਾਂ ਨੂੰ ਦੇਖਿਆ?
ਜਿਹੜੀ ਪਾਰਟੀ ਜਿਉਂਦੀ ਹੋਏ, ਉਹਦੇ ਵਰਕਰ ਦੇ ਵਿੱਚ ਹੀ ਕੋਈ ਗੱਲ ਹੁੰਦੀ ਹੈ। ਜਿਸ ਪਾਰਟੀ ਆਪ ਜਿਉਂਦੀ ਜਾਗਦੀ ਹੈ ਨਹੀਂ, ਉਹਦੇ ਵਰਕਰ 'ਚ ਬੇਜਾਨ ਪਹਿਲੇ ਹੋਇਆ ਹੁੰਦਾ। ਤੋ ਛੋਟੇ ਮੋਟੇ ਡਿਫਰੈਂਸਸ ਹੈ ਨੇ, ਜਿਉਂਦੀਆਂ ਪਾਰਟੀਆਂ 'ਚ ਹੁੰਦੇ ਨੇ। ਕੋਈ ਮੇਜਰ ਡਿਫਰੈਂਸ ਹੈ ਨਹੀਂ। ਸਾਰੇ ਇਕੱਠੇ ਹੋ ਕੇ, ਮੁੱਠੀ ਬੰਦ ਹੋ ਕੇ ਅਸੀਂ ਲੜਾਂਗੇ, ਇਹ ਮੈਂ ਤੁਹਾਨੂੰ ਯਕੀਨ ਦੇ।
ਸਰ, ਵੱਡੀ ਲੀਡਰਸ਼ਿਪ 'ਚ ਕੋਈ ਡਿਫਰੈਂਸਸ ਹੈਗੇ ਆ? ਹੁਣੇ ਰਾਜਾ ਵੜਿੰਗ ਕਹਿ ਕੇ ਗਏ ਨੇ ਕਿ ਰਾਹੁਲ ਗਾਂਧੀ ਤੇ ਪ੍ਰਧਾਨ ਜੀ ਸਾਰਾ ਕੁਝ ਦੇਖ ਰਹੇ ਨੇ, ਲਵ ਲੈਟਰ ਜਲਦੀ ਕਿਸੇ ਨੂੰ ਮਿਲ ਸਕਦਾ।
ਵੇਖੋ, ਜੋ ਉਹਨਾਂ ਨੂੰ ਜਾਣਕਾਰੀ, ਉਹ ਪ੍ਰਧਾਨ ਨੇ ਪਾਰਟੀ ਦੇ, ਉਹਨਾਂ ਨੂੰ ਮੇਰੇ ਨਾਲੋਂ ਵੱਧ ਹੋਏ। ਮੈਂ ਕਾਂਗਰਸੀ ਲੈਜਿਸਲੇਟਿਵ ਪਾਰਟੀ ਦਾ ਹੈੱਡ ਹਾਂ। ਮੈਂ ਆਪਣੀ ਲੈਜਿਸਲੇਟਿਵ ਪਾਰਟੀ ਦੇ ਦਾਇਰੇ ਵੱਲ ਹੀ ਜ਼ਿਆਦਾ ਧਿਆਨ ਦੇਣਾ। ਪਾਰਟੀ ਵੱਲ ਰਾਜਾ ਵੜਿੰਗ ਜੀ ਜੋ ਦੱਸ ਰਹੇ ਨੇ, ਉਹਨਾਂ ਨੂੰ ਇਸ ਬਾਰੇ ਜ਼ਿਆਦਾ ਇਲਮ ਹੋਏਗਾ, ਮੈਨੂੰ ਇਸ ਦਾ ਇਲਮ ਨਹੀਂ।
ਬਾਜਵਾ ਸਾਹਿਬ, ਤੁਸੀਂ ਵੀ ਕਹਿੰਦੇ ਰਹੇ ਹੋ ਨਾ ਕਿ ਜੇ ਜ਼ਖਮ ਹੋਵੇ ਤਾਂ ਉਹਨੂੰ ਕੱਟ ਦੇਣਾ ਚਾਹੀਦਾ, ਵਧਾਉਣਾ ਨਹੀਂ ਚਾਹੀਦਾ।
ਨਹੀਂ, ਉਹ ਤਾਂ ਮੈਂ ਉਹ ਤਾਂ ਮੈਂ ਅੱਗੇ ਵੀ ਇਹ ਗੱਲ ਕਹੀ ਹੈ, ਜਿਸਮ ਦੇ ਵਿੱਚ ਜੇ ਕੋਈ ਗੈਂਗਰੀਨ ਹੁੰਦੀ ਹੈ, ਕਿਤੇ ਕੋਈ ਜ਼ਖਮ ਹੁੰਦਾ, ਤੇ ਹਮੇਸ਼ਾ ਉਹਨੂੰ ਜਲਦੀ ਤੋਂ ਜਲਦੀ ਉਸ ਵੱਲ ਤਵੱਜੋ ਦੇਣੀ ਚਾਹੀਦੀ ਹੈ। ਤੇ ਇਹ ਤਾਂ ਮੈਂ ਅਜੇ ਵੀ ਇਸ ਗੱਲ ਇਹ ਤੁਹਾਡੇ ਵੱਲ ਹੈ।
ਇਹ ਇਸ਼ਾਰਾ ਕਿੱਧਰ ਹੈ ਬਾਜਵਾ ਸਾਹਿਬ ਤੁਹਾਡਾ?